ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ। ਜਦੋਂ ਸਤਿਗੁਰੂ ਜੀ 9 ਪੋਹ ਨੂੰ ਆਪਣੇ ਪੰਥ ਦਾ ਹੁਕਮ ਮੰਨਦੇ ਹੋਏ ਇਸ ਚਮਕੌਰ ਗੜ੍ਹੀ ਨੂੰ, ਜਿਸ ਨੂੰ ਕੱਚੀ ਗੜ੍ਹੀ ਆਖਿਆ ਗਿਆ ਹੈ, ਸਤਿਗੁਰੂ ਜੀ ਛੱਡਦੇ ਨੇ। ਗੁਰੂ ਸਾਹਿਬ ਜੀ ਇਸ ਗੜ੍ਹੀ ਛੱਡਣ ਤੋਂ ਪਹਿਲਾਂ ਤਾੜੀ ਮਾਰ ਕੇ ਸਭ ਨੂੰ ਸੁਚੇਤ ਕਰਦੇ ਨੇ ਕਿ ਹਿੰਦ ਦਾ ਪੀਰ ਜਾ ਰਿਹਾ ਹੈ, ਕਿਸੇ ਵਿੱਚ ਹਿੰਮਤ ਹੈ ਤਾਂ ਰੋਕ ਲਵੋ। ਸਤਿਗੁਰਾਂ ਨੇ ਕੱਚੀ ਗੜ੍ਹੀ ਛੱਡਣ ਤੋਂ ਪਹਿਲਾਂ ਜਿਵੇਂ ਪੰਥ ਨੇ ਵਿਉਂਤਬੰਦੀ ਬਣਾਈ ਸੀ, ਸਤਿਗੁਰਾਂ ਨੇ ਆਪਣੀ ਪੋਸ਼ਾਕ, ਆਪਣਾ Kalgi toda ਆਪਣੇ ਹਮ ਸ਼ਕਲ ਗੁਰਸਿੱਖ ਜੀ ਨੂੰ ਦਿੱਤਾ। ਤੇ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਕੱਚੀ ਗੜੀ ਦੇ ਵਿੱਚੋਂ ਨਿਕਲਦੇ ਨੇ। ਉਹ ਲੱਖਾਂ ਦਾ ਘੇਰਾ ਪਿਆ ਹੋਇਆ, ਲੱਖਾਂ ਦੇ ਘੇਰੇ ਨੂੰ ਕਿਵੇਂ ਮੇਰੇ ਬਾਪੂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋੜ ਕੇ ਨਿਕਲਦੇ ਨੇ। ਲੋ ਗੁਰੂ ਪਿਆਰਿਓ, ਆਓ ਆਪਾਂ ਇਤਿਹਾਸ ਸਾਂਝਾ ਕਰੀਏ। ਸੋ ਬੇਨਤੀ ਹੈ ਜੀ, ਕੱਲ ਆਪ ਜੀ ਦੇ ਨਾਲ 8 ਪੋਹ ਦਾ ਇਤਿਹਾਸ ਸਾਂਝਾ ਕੀਤਾ ਸੀ ਕਿ ਕਿਵੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ, ਕਿਵੇਂ 34 ਗੁਰਸਿੱਖ, ਜਿਨ੍ਹਾਂ ਦੇ ਵਿੱਚ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਸਨ, ਇਹ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਇਹ ਸਾਰਾ ਇਤਿਹਾਸ ਆਪ ਜੀ ਦੇ ਨਾਲ ਕੱਲ ਸਾਂਝਾ ਕੀਤਾ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਜ਼ਰੂਰ ਸੁਣਿਓ। ਤੇ ਬੇਨਤੀ ਹੈ ਜੀ, ਜੋ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕੀਤਾ ਜਾ ਰਿਹਾ ਹੈ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਸੁਣਾਇਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਤੋਂ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਲੋ ਆਓ ਆਪਾਂ ਅੱਜ 9 ਪੋਹ ਦਾ ਇਤਿਹਾਸ ਜਾਣਨ ਦਾ ਯਤਨ ਕਰੀਏ। ਸੋ ਗੁਰੂ ਪਿਆਰਿਓ, ਅੱਜ ਜਦੋਂ ਕੱਚੀ ਗੜੀ ਦੇ ਵਿੱਚ ਮੇਰੇ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਨੇ, ਤਾਂ ਸਤਿਗੁਰਾਂ ਦੇ ਕੋਲ 11 ਸਿੱਖ ਰਹਿ ਜਾਂਦੇ ਨੇ। ਇੱਕ ਭਾਈ ਦਇਆ ਸਿੰਘ ਜੀ, ਇੱਕ ਭਾਈ ਧਰਮ ਸਿੰਘ ਜੀ, ਇੱਕ ਭਾਈ ਮਾਨ ਸਿੰਘ ਜੀ, Baba sangat singh ji ਤੇ 8 ਗੁਰਸਿੱਖ ਹੋਰ ਸਨ। ਸੋ ਗੁਰੂ ਪਿਆਰਿਓ, ਸਤਿਗੁਰਾਂ ਨੂੰ ਪੰਥ ਨੇ ਹੁਕਮ ਲਾਇਆ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਜੰਗ ਦੇ ਮੈਦਾਨ ਵਿੱਚ ਜਾਣਾ ਚਾਹੁੰਦੇ ਸੀ, ਪਰ ਸਿੱਖਾਂ ਨੇ ਆਖਿਆ ਨਹੀਂ ਗੁਰੂ ਪਾਤਸ਼ਾਹ ਜੀ, ਤੁਸੀਂ ਜੰਗ ਦੇ ਮੈਦਾਨ ਵਿੱਚ ਨਹੀਂ ਜਾਓਗੇ, ਜੇ ਤੁਹਾਨੂੰ ਕੁਝ ਹੋ ਗਿਆ ਤਾਂ ਸਾਡਾ ਸਿੱਖਾਂ ਦਾ ਕੀ ਬਣੇਗਾ। ਤੁਸੀਂ ਇੱਕ ਗੁਰੂ ਕਰੋੜਾਂ ਸਿੱਖ ਬਣਾ ਸਕਦੇ ਹੋ, ਪਰ ਕਰੋੜਾਂ ਸਿੱਖ ਇੱਕ ਤੁਹਾਡੇ ਵਰਗਾ ਗੁਰੂ ਗੋਬਿੰਦ ਸਿੰਘ ਪੈਦਾ ਨਹੀਂ ਜੇ ਕਰ ਸਕਦੇ। ਇਸ ਕਰਕੇ ਤੁਸੀਂ ਮੈਦਾਨੇ ਜੰਗ ਦੇ ਵਿੱਚ ਨਹੀਂ ਜਾਓਗੇ, ਇਹ ਤੁਹਾਨੂੰ ਪੰਥ ਦਾ ਹੁਕਮ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਹੁਕਮ ਇਸ ਲਈ ਸੁਣਾਇਆ ਗਿਆ ਕਿਉਂਕਿ ਗੁਰਸਿੱਖਾਂ ਨੇ ਪਹਿਲਾਂ ਬੇਨਤੀਆਂ ਕੀਤੀਆਂ ਸੀ ਕਿ ਸਤਿਗੁਰੂ ਜੀ ਤੁਸੀਂ ਜੰਗ ਵਿੱਚ ਨਾ ਜਾਓ, ਪਰ ਸਤਿਗੁਰ ਜਿੱਦ ਕਰ ਰਹੇ ਸਨ ਕਿ ਮੈਨੂੰ ਜੰਗ ਵਿੱਚ ਜਾਣਾ ਪੈਣਾ ਹੈ। ਫਿਰ ਸਤਿਗੁਰਾਂ ਨੇ ਉਹਨਾਂ ਪੰਜ ਸਿੰਘਾਂ ਦਾ ਹੁਕਮ ਮੰਨਿਆ, ਕਿਉਂਕਿ ਫਿਰ ਪੰਜ ਸਿੰਘਾਂ ਨੇ ਵਿਉਂਤਬੰਦੀ ਬਣਾਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਹੁਕਮ ਸੁਣਾਇਆ ਜਾਏ ਕਿ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਜਾਓ। ਪਹਿਲਾਂ ਤਾਂ ਗੁਰਸਿੱਖਾਂ ਨੇ ਇਹ ਵੀ ਆਖਤਾ ਸੀ ਕਿ ਤੁਸੀਂ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਜਾਓ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਦੱਸੋ ਤੁਹਾਡੇ ਵਿੱਚੋਂ ਮੇਰਾ ਸਾਹਿਬਜ਼ਾਦਾ ਕੌਣ ਨਹੀਂ ਹੈ? ਤੇ ਫਿਰ ਗੁਰਸਿੱਖ ਚੁੱਪ ਕਰ ਜਾਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਇਹੋ ਗੱਲ ਕਹਿੰਦੇ ਨੇ ਕਿ ਮੈਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਇਸ ਤਰ੍ਹਾਂ ਨਹੀਂ ਜਾਵਾਂਗਾ। ਫਿਰ ਗੁਰੂ ਪਿਆਰਿਓ, ਜਿਵੇਂ ਪੰਥ ਨੇ ਵਿਉਂਤਬੰਦੀ ਬਣਾਈ ਸੀ, ਉਸੇ ਵਿਉਂਤਬੰਦੀ ਦੇ ਅਨੁਸਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਪੁਸ਼ਾਕ ਪਹਿਨੀ ਸੀ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ Kalgi toda ਪਹਿਨਿਆ ਸੀ, ਉਹ ਬਾਬਾ ਸੰਗਤ ਸਿੰਘ ਜੀ ਨੂੰ ਪਹਿਨਾਇਆ ਗਿਆ, ਕਿਉਂਕਿ ਬਾਬਾ ਸੰਗਤ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹਮ ਸ਼ਕਲ ਸਨ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ Kalgi toda ਪੁਸ਼ਾਕ ਪਹਿਨਾ ਦਿੰਦੇ ਨੇ, ਬਾਬਾ ਸੰਗਤ ਸਿੰਘ ਨੂੰ ਆਪਣਾ ਰੂਪ ਬਣਾ ਦਿੰਦੇ ਨੇ, ਤਾਂ ਉਸ ਚਮਕੌਰ ਗੜ੍ਹੀ ਦੀ ਕੱਚੀ ਗੜ੍ਹੀ ਦੀ ਜੋ ਮਮਟੀ ਸੀ, ਉੱਥੇ ਬਾਬਾ ਸੰਗਤ ਸਿੰਘ ਜੀ ਤਾਇਨਾਤ ਹੋ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਗੁਰਸਿੱਖਾਂ ਨੂੰ ਆਖਰੀ ਫਤਿਹ ਬੁਲਾਉਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਤਿੰਨ ਸਿੰਘਾਂ ਦੀ ਹੋਰ ਡਿਊਟੀ ਲਗਾਈ ਜਾਂਦੀ ਹੈ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬਿਲਕੁਲ ਸੇਫ ਇਸ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਕੱਢਣਾ ਹੈ, ਕਿਉਂਕਿ ਉੱਥੇ ਲੱਖਾਂ ਦਾ ਘੇਰਾ ਪਿਆ ਸੀ। ਹਰ ਇੱਕ ਨੂੰ ਇਹ ਚਾਅ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਉਂਦਿਆਂ ਫੜ ਕੇ ਔਰੰਗਜ਼ੇਬ ਕੋਲ ਪੇਸ਼ ਕਰਾਂ। ਹਰ ਇੱਕ ਦੇ ਮਨ ਵਿੱਚ ਇਹ ਚਾਅ ਸੀ ਕਿ ਵਜ਼ੀਰ ਖਾਨ ਨੂੰ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਲਿਜਾ ਕੇ ਗ੍ਰਿਫਤਾਰ ਕਰਕੇ ਲੈ ਕੇ ਜਾਵਾਂ, ਪਰ ਇਹ ਨਹੀਂ ਸੀ ਪਤਾ ਕਿ ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਸੇ ਦੇ ਹੱਥ ਵੀ ਨਹੀਂ ਆਉਣਗੇ। ਸੋ ਗੁਰੂ ਪਿਆਰਿਓ, ਫਿਰ ਉੱਥੇ ਕੀ ਹੁੰਦਾ ਹੈ, ਬਾਬਾ ਸੰਗਤ ਸਿੰਘ ਜੀ ਚਮਕੌਰ ਗੜ੍ਹੀ ਦੀ ਕੱਚੀ ਮਮਟੀ ਤੇ ਚਲੇ ਜਾਂਦੇ ਨੇ ਤੇ ਚਾਰੇ ਪਾਸੇ ਵੇਖਦੇ ਨੇ, ਮੁਗਲਾਂ ਦਾ, ਰੰਗੜਾਂ ਦਾ, ਬਾਈ ਧਾਰ ਦੇ ਪਹਾੜੀ ਰਾਜਿਆਂ ਦਾ ਵੱਡੇ ਪੱਧਰ ਤੇ ਘੇਰਾ ਪਿਆ ਹੋਇਆ ਸੀ। ਪਰ ਜਦੋਂ ਬਾਬਾ ਸੰਗਤ ਸਿੰਘ ਜੀ ਨੇ ਆਖਿਆ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਹੁਣ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲੋ, ਤਾਂ ਗੁਰੂ ਪਿਆਰਿਓ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਜੋ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਦੋ ਪਿਆਰੇ ਸਾਹਿਬਾਨ ਨੇ, ਇਹਨਾਂ ਦੀ ਨਾਲ ਡਿਊਟੀ ਲੱਗੀ ਤੇ ਨਾਲ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਦੀ ਡਿਊਟੀ ਲੱਗੀ ਸੀ ਕਿ ਤੁਸਾਂ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਣਾ ਹੈ। ਤੇ ਸਤਿਗੁਰਾਂ ਨੇ ਉੱਥੇ ਹੀ ਤਿੰਨਾਂ ਸਿੰਘਾਂ ਨੇ ਫੈਸਲਾ ਕਰ ਲਿਆ ਸੀ ਗੁਰੂ ਸਾਹਿਬ ਦੇ ਨਾਲ ਕਿ ਗੁਰੂ ਪਾਤਸ਼ਾਹ ਜੀ ਅਸੀਂ ਤੁਹਾਨੂੰ ਮਾਛੀਵਾੜੇ ਦੇ ਜੰਗਲਾਂ ਵਿੱਚ ਮਿਲਾਂਗੇ, ਕਿਉਂਕਿ ਸਤਿਗੁਰਾਂ ਨੇ ਉਹਨਾਂ ਨੂੰ ਸਮਝਾ ਦਿੱਤਾ ਸੀ ਕਿ ਤੁਸੀਂ ਤਾਰੇ ਦੀ ਸੇਧ ਦੇ ਵਿੱਚ ਤੁਸੀਂ ਚਮਕੌਰ ਗੜ੍ਹੀ ਨੂੰ ਜਦੋਂ ਨਿਕਲ ਜਾਓਗੇ, ਚਮਕੌਰ ਗੜ੍ਹੀ ਨੂੰ ਛੱਡ ਜਾਓਗੇ, ਤਾਂ ਤੁਸੀਂ ਮੈਨੂੰ ਮਾਛੀਵਾੜੇ ਦੇ ਜੰਗਲ ਦੇ ਵਿੱਚ ਮਿਲਿਓ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਦੇ ਨੇ, ਸੋ ਗੁਰੂ ਪਿਆਰਿਓ ਭਾਈ ਧਰਮ ਸਿੰਘ ਜੀ, ਧਿਆਨ ਦਿਓ, ਭਾਈ ਧਰਮ ਸਿੰਘ ਜੀ ਦੀ ਸੱਜੇ ਪਾਸੇ ਡਿਊਟੀ ਲੱਗੀ ਕਿ ਤੁਸੀਂ ਸੱਜੇ ਪਾਸੇ ਜਾਣਾ, ਭਾਈ ਧਰਮ ਸਿੰਘ ਜੀ ਦੀ ਖੱਬੇ ਪਾਸੇ ਡਿਊਟੀ ਲੱਗੀ ਕਿ ਤੁਸੀਂ ਜਦੋਂ ਗੜ੍ਹੀ ਦੇ ਦਰਵਾਜ਼ੇ ਤੋਂ ਬਾਹਰ ਨਿਕਲਣਾ ਤੁਸੀਂ ਖੱਬੇ ਪਾਸੇ ਜਾਣਾ, ਭਾਈ ਮਾਨ ਸਿੰਘ ਜੀ ਦੀ ਡਿਊਟੀ ਲੱਗੀ ਕਿ ਤੁਸੀਂ ਬਿਲਕੁਲ ਸਾਹਮਣੇ ਜਾਣਾ। ਇਸੇ ਤਰ੍ਹਾਂ ਤਿੰਨ ਗੁਰਸਿੱਖ ਇਸ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਨਿਕਲਦੇ ਨੇ।
ਭਾਈ ਦਇਆ ਸਿੰਘ ਜੀ ਸੱਜੇ ਪਾਸੇ ਜਾ ਕੇ ਮੁਗਲਾਂ ਦੇ ਵਿਚਕਾਰ ਜਾ ਕੇ ਜੈਕਾਰਾ ਛੱਡਦੇ ਨੇ। ਜਦੋਂ ਜੈਕਾਰਾ ਛੱਡਦੇ ਨੇ ਤਾਂ ਬੋਲੇ ਸੋ ਨਿਹਾਲ ਆਖਦੇ ਨੇ, ਤਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਜਿੰਨੇ ਵੀ 8 singh ਸਨ ਉਹ ਸਾਰੇ ਦੇ ਸਾਰੇ ਜੈਕਾਰੇ ਦਾ ਜਵਾਬ ਦਿੰਦੇ ਨੇ। ਉਧਰੋਂ ਜੈਕਾਰਾ ਬੁਲਾਇਆ ਜਾਂਦਾ ਬੋਲੇ ਸੋ ਨਿਹਾਲ, ਤੇ ਇਧਰੋਂ ਆਵਾਜ਼ ਆਉਂਦੀ ਹੈ ਸਤਿ ਸ੍ਰੀ ਅਕਾਲ। ਜਿੰਨੇ ਮੁਗਲ ਸੀ ਸਾਰੇ ਭਾਈ ਦਇਆ ਸਿੰਘ ਵੱਲ ਹੋ ਗਏ। ਤੇ ਫਿਰ ਜਦੋਂ ਭਾਈ ਦਇਆ ਸਿੰਘ ਨੇ ਜੈਕਾਰਾ ਛੱਡਿਆ, ਉਸ ਤੋਂ ਬਾਅਦ ਹੀ ਖੱਬੇ ਪਾਸੇ ਭਾਈ ਧਰਮ ਸਿੰਘ ਜੀ ਨੇ ਜੈਕਾਰਾ ਛੱਡ ਦਿੱਤਾ। ਜਦੋਂ ਭਾਈ ਧਰਮ ਸਿੰਘ ਜੀ ਨੇ ਜੈਕਾਰਾ ਛੱਡਿਆ ਤਾਂ ਫਿਰ ਉਸ ਬੋਲੇ ਸੋ ਨਿਹਾਲ ਦੀ ਆਵਾਜ਼ ਆਉਂਦੀ ਹੈ, ਤਾਂ ਗੜ੍ਹੀ ਦੇ ਵਿੱਚੋਂ ਸਤਿ ਸ੍ਰੀ ਅਕਾਲ ਦੀ ਆਵਾਜ਼ ਆਉਂਦੀ ਹੈ। ਹੁਣ ਜਿੰਨੇ ਵੀ ਮੁਗਲ ਸਨ ਉਹ ਸਾਰੇ ਖੱਬੇ ਪਾਸੇ ਨੂੰ ਭੱਜ ਲਏ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿੱਖ ਇੱਧਰ, ਸਿੱਖ ਖੱਬੇ ਪਾਸੇ ਪਹੁੰਚ ਗਏ ਹਨ। ਫਿਰ ਗੁਰੂ ਪਿਆਰਿਓ ਉਸੇ ਸਮੇਂ ਦੌਰਾਨ ਸਾਹਮਣਿਓਂ ਭਾਈ ਮਾਨ ਸਿੰਘ ਜੀ ਨੇ ਜਾ ਕੇ ਜੈਕਾਰਾ ਛੱਡਿਆ। ਕਹਿਣ ਦਾ ਮਤਲਬ ਮੁਗਲ ਸੀ ਜਿੰਨੇ, ਉਹਨਾਂ ਨੂੰ ਆਪਸ ਦੇ ਵਿੱਚ ਉਲਝਾ ਦਿੱਤਾ। ਤੇ ਇਹਨਾਂ ਤਿੰਨਾਂ ਗੁਰਸਿੱਖਾਂ ਨੇ ਜਦੋਂ ਜੈਕਾਰੇ ਛੱਡੇ ਤੇ ਫਿਰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲੇ ਹੱਥ ਤੇ ਤਾੜੀ ਮਾਰ ਕੇ ਆਖਦੇ ਨੇ ਕਿ ਜਿਸ ਵਿੱਚ ਹਿੰਮਤ ਹੈ ਉਹ ਹਿੰਦ ਦਾ ਪੀਰ ਜਾ ਰਿਹਾ ਹੈ, ਤਾਂ ਰੋਕ ਕੇ ਵਿਖਾਓ। ਗੁਰੂ ਪਿਆਰੋ ਫਿਰ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ। ਉਹ ਸਾਰੇ ਮੁਗਲ ਜਦੋਂ ਵੇਖਦੇ ਨੇ ਵੀ ਇੱਥੇ ਤਾਂ ਕੋਈ ਨਹੀਂ, ਤਾਂ ਗੁਰੂ ਪਿਆਰੋ ਉਸ ਸਮੇਂ ਫਿਰ ਉਹ ਮਮਟੀ ਵੱਲ ਧਿਆਨ ਦਿੰਦੇ ਨੇ, ਚਮਕੌਰ ਦੀ ਗੜ੍ਹੀ ਦੇ ਵੱਲ। ਫਿਰ ਦੇਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਤਾਂ ਸਾਹਮਣੇ ਨੇ, ਇਹ ਆਵਾਜ਼ ਕਿੱਥੋਂ ਆਈ ਹੈ, ਕੌਣ ਹੈ? ਇਸੇ ਸਮੇਂ ਦੌਰਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੜ੍ਹੀ ਦੇ ਵਿੱਚੋਂ ਨਿਕਲਦੇ ਨੇ। ਜਿਹੜਾ ਵੀ ਮੁਗਲ ਸਾਹਮਣੇ ਆਉਂਦਾ ਹੈ, ਸਤਿਗੁਰਾਂ ਦੇ ਸਿਰ ਦੇ ਉੱਤੇ ਉਹ ਦਸਤਾਰ ਸਜਾਈ ਹੋਈ ਹੈ, ਜਿਹਨੂੰ ਅਸੀਂ ਮੜਾਸਾ ਕਹਿ ਦਿੰਦੇ ਹਾਂ, ਉਸ ਤਰ੍ਹਾਂ ਦਸਤਾਰ ਸਜਾਈ ਹੈ, ਕਿਉਂਕਿ ਆਪਣੀ ਦਸਤਾਰ Kalgi toda ਬਾਬਾ ਸੰਗਤ ਸਿੰਘ ਜੀ ਨੂੰ ਦੇ ਦਿੱਤਾ ਹੈ। ਸਤਿਗੁਰਾਂ ਦੇ ਹੱਥ ਦੇ ਵਿੱਚ ਸ਼ਮਸ਼ੀਰ ਹੈ, ਕਿਰਪਾਨ ਹੈ, ਤੇ ਜਿਹੜਾ ਵੀ ਮੁਗਲ ਸਾਹਮਣੇ ਆਉਂਦਾ ਸਤਿਗੁਰ ਝਟਕਾਉਂਦੇ ਜਾਂਦੇ ਨੇ। ਭਾਈ ਮਾਨ ਸਿੰਘ ਜੀ ਦੇ ਸਾਹਮਣੇ ਜਿਹੜਾ ਆਉਂਦਾ ਭਾਈ ਮਾਨ ਸਿੰਘ ਜੀ ਝਟਕਾਉਂਦੇ ਜਾਂਦੇ ਨੇ। ਜਿਹੜਾ ਭਾਈ ਦਇਆ ਸਿੰਘ ਜਾਂ ਧਰਮ ਸਿੰਘ ਜੀ ਦੇ ਅੱਗੇ ਆਉਂਦਾ ਮੁਗਲਾਂ ਨੂੰ ਝਟਕਾਉਂਦੇ ਜਾਂਦੇ ਨੇ। ਇਸੇ ਤਰ੍ਹਾਂ ਇਹ ਤਿੰਨ ਗੁਰਸਿੱਖ ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਬਾਹਰ ਨਿਕਲਦੇ ਨੇ ਤੇ ਧੰਨ ਬਾਬਾ ਸੰਗਤ ਸਿੰਘ ਜੀ ਉੱਥੋਂ ਜੈਕਾਰੇ ਛੱਡਦੇ ਨੇ। ਉਸੇ ਸਮੇਂ ਦੌਰਾਨ ਜਿੰਨੇ ਉਹ ਅੰਦਰ 8 singh ਸਨ ਉਹਨਾਂ ਨੇ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ ਤੇ ਮੁਗਲਾਂ ਨੇ ਸੋਚਿਆ ਹੁਣ ਤਾਂ ਘੱਟ singh ਨੇ, ਸਾਰੇ ਹੀ ਮੁਗਲ ਉਹ ਜਾ ਕੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਲੈਂਦੇ ਨੇ। ਚਮਕੌਰ ਦੀ ਗੜ੍ਹੀ ਬਹੁਤ ਉੱਚੀ ਸੀ, ਉਸ ਗੜ੍ਹੀ ਤੇ, ਉਸ ਹਵੇਲੀ ਤੇ ਚੜ੍ਹ ਜਾਂਦੇ ਨੇ, ਮਮਟੀ ਤੇ ਚੜ੍ਹ ਜਾਂਦੇ ਨੇ। ਉਹਨਾਂ ਸਿੱਖਾਂ ਦੇ ਨਾਲ ਮੁਕਾਬਲਾ ਹੁੰਦਾ, ਉਹ 8 ਸਿੱਖ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਇਹਨਾਂ ਮੁਗਲਾਂ ਨੂੰ ਝਟਕਾ ਦਿੰਦੇ ਨੇ। ਤੇ ਅਖੀਰ ਦੇ ਵਿੱਚ ਇਤਿਹਾਸ ਦੱਸਦਾ ਕਿ ਬਾਬਾ ਸੰਗਤ ਸਿੰਘ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪੋਸ਼ਾਕ ਪਹਿਨੀ ਸੀ, Kalgi toda ਲਗਾਇਆ ਹੋਇਆ ਸੀ, ਉਹਨਾਂ ਨੂੰ ਵੀ ਉਹ ਜਿਹੜੇ ਮੁਗਲ ਨੇ ਉਹ ਆਪਣੇ ਵਾਰ ਦੇ ਨਾਲ ਸ਼ਹੀਦ ਕਰ ਦਿੰਦੇ ਨੇ। ਬਹੁਤ ਉੱਥੇ ਤਕੜਾ ਮੁਕਾਬਲਾ ਹੁੰਦਾ ਹੈ ਗੜ੍ਹੀ ਦੇ ਵਿੱਚ।
ਗੜ੍ਹੀ ਦੇ ਵਿੱਚੋਂ ਜਿੰਨੇ ਗੁਰਸਿੱਖ ਮੁਕਾਬਲਾ ਕਰਦੇ ਨੇ, ਬੜੇ ਜੋਸ਼ੀਲੇ ਨਾਲ, ਬੜੀ ਜੁਰਤ ਦੇ ਨਾਲ ਮੁਕਾਬਲਾ ਕਰਦੇ ਨੇ। ਅਖੀਰ ਨੂੰ ਕਹਿੰਦੇ ਬਾਬਾ ਸੰਗਤ ਸਿੰਘ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਮੁਗਲਾਂ ਦੇ ਵਿੱਚ ਰੌਲਾ ਪੈ ਜਾਂਦਾ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਰ ਦਿੱਤਾ। ਤਾਂ ਗੁਰੂ ਪਿਆਰਿਓ, ਉਸ ਸਮੇਂ ਉਹਨਾਂ ਨੂੰ ਨਹੀਂ ਸੀ ਪਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਚਮਕੌਰ ਦੀ ਗੜ੍ਹੀ ਚੋਂ ਜਾ ਚੁੱਕੇ ਨੇ। ਇਹ ਇੱਕ ਵਿਉਂਤਬੰਦੀ ਬਣਾਈ ਗਈ ਸੀ। ਤੇ ਗੁਰੂ ਪਿਆਰਿਓ, ਫਿਰ ਬਾਬਾ ਸੰਗਤ ਸਿੰਘ ਜੀ ਜਿਨ੍ਹਾਂ ਨੂੰ ਉੱਥੇ ਫਿਰ ਉਹ ਮੁਗਲ ਉਹਨਾਂ ਦੀ ਕਹਿੰਦੇ ਇਤਿਹਾਸ ਦੱਸਦਾ ਕਿ ਉਹਨਾਂ ਦੀ ਜਿਹੜੀ ਗਰਦਨ ਆ ਉਹ ਕੱਟੀ ਜਾਂਦੀ ਹੈ, ਉਹਨਾਂ ਦਾ ਸੀਸ ਧੜ ਤੋਂ ਜੁਦਾ ਕੀਤਾ ਜਾਂਦਾ ਹੈ, ਇੱਕ ਥਾਲ ਦੇ ਵਿੱਚ ਰੱਖ ਕੇ ਉੱਤੇ ਕੱਪੜਾ ਦੇ ਕੇ ਦੂਜੇ ਤੀਜੇ ਦਿਨ ਵਜ਼ੀਰ ਖਾਂ ਦੇ ਅੱਗੇ ਪੇਸ਼ ਕੀਤਾ ਜਾਂਦਾ ਹੈ। ਵਜ਼ੀਰ ਖਾਂ ਦੀ ਕਚਹਿਰੀ ਲੱਗੀ ਹੁੰਦੀ ਹੈ। ਹੁਣ ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਜਦੋਂ ਵਜ਼ੀਰ ਖਾਂ ਆਪਣੇ ਤਖਤ ਤੇ ਬੈਠਾ ਸੀ ਤਾਂ ਬਾਹਰ ਢੋਲ ਢਮੱਕੇ ਵੱਜਦੇ ਸੀ, ਰੌਲਾ ਪੈਂਦਾ ਸੀ। ਵਜ਼ੀਰ ਖਾਂ ਪੁੱਛਦਾ ਆਪਣੇ ਵਜ਼ੀਰਾਂ ਨੂੰ, ਅਹਿਲਕਾਰਾਂ ਨੂੰ, ਓਏ ਆ ਬਾਹਰ ਕੀ ਰੌਲਾ ਪੈ ਰਿਹਾ ਹੈ? ਤਾਂ ਬਾਹਰੋਂ ਆ ਕੇ ਕਿਸੇ ਨੇ ਦੱਸਿਆ ਕਿ ਆਪਣੇ ਸਿਪਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੀਸ ਵੱਢ ਕੇ ਲੈ ਆਏ ਹਨ। ਵਜ਼ੀਰ ਖਾਂ ਤਖਤ ਤੇ ਬੈਠਾ ਹੈਰਾਨ ਹੋ ਜਾਂਦਾ ਹੈ ਕਿ ਮੇਰੇ ਸਿਪਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੀਸ ਵੱਢ ਕੇ ਲੈ ਆਏ, ਹੋ ਨਹੀਂ ਸਕਦਾ, ਯਕੀਨ ਨਹੀਂ ਆਉਂਦਾ। ਪਰ ਜਦੋਂ ਢੋਲ ਢਮੱਕੇ ਉਹ ਵਜਾਉਂਦੇ ਆਉਂਦੇ ਨੇ ਤਾਂ ਉਹ ਸਿੱਧਾ ਕਚਹਿਰੀ ਦੇ ਵਿੱਚ ਪਹੁੰਚ ਜਾਂਦੇ ਨੇ। ਕਚਹਿਰੀ ਦੇ ਵਿੱਚ ਪਹੁੰਚ ਕੇ ਵੱਡਾ ਸਾਰਾ ਥਾਲ ਜਿਹਦੇ ਵਿੱਚ ਕੱਟਿਆ ਹੋਇਆ ਸੀਸ ਰੱਖਿਆ ਹੈ, ਉੱਤੇ ਕੱਪੜਾ ਦਿੱਤਾ ਹੋਇਆ ਹੈ, ਜਦੋਂ ਉਹ ਵਜ਼ੀਰ ਖਾਂ ਦੇ ਸਾਹਮਣੇ ਰੱਖਿਆ ਜਾਂਦਾ ਹੈ, ਵਜ਼ੀਰ ਖਾਂ ਹੈਰਾਨ ਹੋ ਜਾਂਦਾ ਕਿ ਮੇਰੇ ਸਿਪਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਕਤਲ ਕਰਕੇ ਨਹੀਂ ਲੈ ਕੇ ਆ ਸਕਦੇ, ਸੀਸ ਨੂੰ ਵੱਢ ਕੇ ਨਹੀਂ ਲਿਆ ਸਕਦੇ। ਉਹ ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਦੇ ਲਈ ਅਸੀਂ ਲੱਖਾਂ ਫੌਜਾਂ ਅਨੰਦਪੁਰ ਸਾਹਿਬ ਲਗਾ ਦਿੱਤੀਆਂ, 9 ਮਹੀਨੇ ਲਗਾਤਾਰ ਘੇਰਾ ਵੀ ਪਾ ਕੇ ਰੱਖਿਆ, ਤਾਂ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਹੱਥ ਆਏ। ਇਹ ਮੇਰੇ ਸਿਪਾਹੀ, ਇਹ ਚਾਰ ਕੁ ਟੋਟਰੂ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਕਲਮ ਕਰਕੇ ਮੇਰੇ ਕੋਲ ਲੈ ਆਏ? ਹੈਰਾਨ ਹੋ ਜਾਂਦਾ। ਖੈਰ ਗੁਰੂ ਪਿਆਰਿਓ, ਉਸ ਸਮੇਂ ਫਿਰ ਉਹ ਆਪਣੇ ਤਖਤ ਤੋਂ ਉਤਰ ਕੇ ਆਉਂਦਾ, ਜਦੋਂ ਵੇਖਦਾ ਤੇ ਆਖਦਾ, ਇਸ ਥਾਲ ਦੇ ਉੱਤੇ ਜੋ ਕੱਪੜਾ ਹੈ ਇਹਨੂੰ ਪਰੇ ਹਟਾਓ। ਜਦੋਂ ਕੱਪੜੇ ਨੂੰ ਪਰੇ ਹਟਾਇਆ ਜਾਂਦਾ, ਉਹ ਕੱਪੜੇ ਨੂੰ ਜਦੋਂ ਪਰੇ ਹਟਾਉਂਦੇ ਨੇ ਮੁਗਲ, ਤਾਂ ਕੀ ਵੇਖਦਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੀਸ ਪਿਆ ਹੈ। ਵਜ਼ੀਰ ਖਾਂ ਹੈਰਾਨ ਹੋ ਜਾਂਦਾ ਹੈ, ਪਰ ਗੁਰੂ ਪਿਆਰਿਓ ਉਹਨੂੰ ਮਨ ਨੂੰ ਤਸੱਲੀ ਨਹੀਂ ਹੁੰਦੀ, ਉਹਨੂੰ ਮਨ ਦੇ ਵਿੱਚ ਬਿਲਕੁਲ ਵਿਸ਼ਵਾਸ ਨਹੀਂ ਆਉਂਦਾ ਕਿ ਗੁਰੂ ਗੋਬਿੰਦ ਸਿੰਘ ਨਹੀਂ ਹੋ ਸਕਦੇ। ਫਿਰ ਉੱਥੇ ਕਹਿੰਦੇ ਸਾਹਿਬਜ਼ਾਦਿਆਂ ਨੂੰ ਬੁਲਾਇਆ ਜਾਂਦਾ, ਕਿਉਂਕਿ ਸਾਹਿਬਜ਼ਾਦਿਆਂ ਨੂੰ 10, 11, 12 ਇਹ 3 ਰਾਤਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਤੇ ਸਾਹਿਬਜ਼ਾਦਿਆਂ ਦੀ ਪਹਿਲੇ ਦਿਨ ਦੀ ਤਾਂ ਕਚਹਿਰੀ ਲੱਗ ਗਈ ਸੀ 11 ਪੋਹ ਦੀ। ਤੇ ਗੁਰੂ ਪਿਆਰਿਓ, ਫਿਰ ਹੁਣ ਜਦੋਂ ਸਾਹਿਬਜ਼ਾਦਿਆਂ ਨੂੰ ਬੁਲਾਇਆ ਜਾਂਦਾ ਤਾਂ ਸਾਹਿਬਜ਼ਾਦਿਆਂ ਨੂੰ ਆਖਿਆ ਜਾਂਦਾ, ਓ ਸਾਹਿਬਜ਼ਾਦਿਓ, ਓਏ ਬੱਚਿਓ, ਤੁਹਾਡੇ ਪਿਤਾ ਨੂੰ ਅਸੀਂ ਸ਼ਹੀਦ ਕਰ ਦਿੱਤਾ ਹੈ, ਤੁਸੀਂ ਸਾਡੀ ਈਨ ਮੰਨ ਲਓ, ਇਸਲਾਮ ਕਬੂਲ ਕਰ ਲਵੋ। ਤੇ ਸਾਹਿਬਜ਼ਾਦੇ ਆਖਦੇ ਨੇ, ਓ ਵਜ਼ੀਰ ਖਾਨ, ਕੀ ਕਮਲੀਆਂ ਗੱਲਾਂ ਕਰਦਾ ਤੂੰ, ਤੁਸੀਂ ਸਾਡੇ ਗੁਰੂ ਪਿਤਾ ਦਾ ਸੀਸ ਵੱਢ ਲਿਆਉਂਗੇ, ਇਹ ਨਹੀਂ ਹੋ ਸਕਦਾ। ਜਦੋਂ ਸਾਹਿਬਜ਼ਾਦਿਆਂ ਨੇ ਇਹ ਗੱਲ ਆਖੀ ਤਾਂ ਵਜ਼ੀਰ ਖਾਨ ਕਹਿੰਦਾ, ਤੁਹਾਨੂੰ ਯਕੀਨ ਨਹੀਂ ਆਉਂਦਾ? ਸਾਹਿਬਜ਼ਾਦੇ ਕਹਿੰਦੇ ਨਹੀਂ।
ਫਿਰ ਵਜ਼ੀਰ ਖਾਨ ਕਹਿੰਦਾ ਉਹ ਥਾਲ ਮੰਗਾਇਆ ਜਾਂਦਾ। ਫਿਰ ਉਹ ਥਾਲ ਦੇ ਵਿੱਚ ਜੋ ਕੱਟਿਆ ਹੋਇਆ ਸੀਸ ਸੀ, ਕਿਉਂਕਿ ਵਜ਼ੀਰ ਖਾਨ ਤਾਂ ਪਰਖ ਕਰਨੀ ਚਾਹੁੰਦਾ ਸੀ, ਵਜ਼ੀਰ ਖਾਨ ਨੇ ਤਾਂ ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੇਖਿਆ ਹੀ ਨਹੀਂ ਸੀ, ਸਤਿਗੁਰਾਂ ਦੇ ਤਾਂ ਉਹਨੇ ਕਦੇ ਦਰਸ਼ਨ ਹੀ ਨਹੀਂ ਕੀਤੇ, ਉਹਨੂੰ ਯਕੀਨ ਨਹੀਂ ਸੀ। ਪਰ ਫਿਰ ਵੀ ਉਹ ਸਾਹਿਬਜ਼ਾਦਿਆਂ ਨੂੰ ਬੁਲਾ ਕੇ ਪੁੱਛਦਾ ਕਿ ਆਹ ਦੇਖੋ, ਥਾਲ ਦੇ ਵਿੱਚ ਇਸ ਕੱਪੜੇ ਦੇ ਥੱਲੇ ਢਕਿਆ ਹੋਇਆ ਜੋ ਸੀਸ ਹੈ ਤੁਹਾਡੇ ਪਿਤਾ ਜੀ ਦਾ ਹੈ। ਤਾਂ ਸਾਹਿਬਜ਼ਾਦੇ ਕਹਿੰਦੇ ਸਾਡੇ ਪਿਤਾ ਜੀ ਦਾ ਸੀਸ ਕੋਈ ਵੀ ਨਹੀਂ ਵੱਢ ਸਕਦਾ। ਸੋ ਗੁਰੂ ਪਿਆਰਿਓ, ਵਜ਼ੀਰ ਖਾਨ ਕਹਿੰਦਾ ਤੁਹਾਨੂੰ ਨਹੀਂ ਯਕੀਨ, ਤੇ ਆਪਣੇ ਸਿਪਾਹੀਆਂ ਨੂੰ ਆਖਦਾ ਕਿ ਇਹ ਸੀਸ ਦੇ ਉੱਤੋਂ, ਥਾਲ ਦੇ ਉੱਤੋਂ ਕੱਪੜਾ ਚੱਕਿਆ ਜਾਏ। ਜਦੋਂ ਥਾਲ ਦੇ ਉੱਤੋਂ ਕੱਪੜਾ ਚੱਕਿਆ ਜਾਂਦਾ ਤਾਂ ਉਹ ਸਾਹਿਬਜ਼ਾਦੇ ਜਦੋਂ ਸੀਸ ਨੂੰ ਵੇਖਦੇ ਨੇ, ਇਤਿਹਾਸ ਦੱਸਦਾ ਕਿ ਸਾਹਿਬਜ਼ਾਦੇ ਉੱਥੇ ਜੈਕਾਰੇ ਛੱਡਦੇ ਨੇ। ਜਦੋਂ ਜੈਕਾਰੇ ਛੱਡਦੇ ਨੇ, ਵਜ਼ੀਰ ਖਾਨ ਆਖਦਾ, ਓਏ ਤੁਸੀਂ ਆਪਣੇ ਪਿਤਾ ਜੀ ਦੀ ਮੌਤ ਦੇ ਉੱਤੇ ਜੈਕਾਰੇ ਛੱਡਦੇ ਹੋ? ਤੇ ਉੱਥੇ ਫਿਰ ਸਾਹਿਬਜ਼ਾਦਿਆਂ ਨੇ ਆਖਿਆ, ਓ ਵਜ਼ੀਰ ਖਾਨ, ਓਏ ਕਮਲਿਆ, ਓਏ ਝੱਲਿਆ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਹਨ। ਤੁਹਾਨੂੰ ਕਿਹਾ ਸੀ ਵਜ਼ੀਰ ਖਾਨ, ਤੈਨੂੰ ਕਿਹਾ ਸੀ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਹੋ ਸਕਦੇ, ਤੁਸੀਂ ਸਾਡੇ ਗੁਰੂ ਪਿਤਾ ਦਾ ਸੀਸ ਨਹੀਂ ਕਲਮ ਕਰ ਸਕਦੇ, ਨਹੀਂ ਵੱਢ ਸਕਦੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ, ਇਹ ਉਹਨਾਂ ਦੇ ਹਮ ਸ਼ਕਲ ਬਾਬਾ ਸੰਗਤ ਸਿੰਘ ਜੀ ਨੇ। ਤੇ ਜਦੋਂ ਇੰਨੀ ਗੱਲ ਸਾਹਿਬਜ਼ਾਦੇ ਆਖਦੇ ਨੇ, ਸਾਰੀ ਕਚਹਿਰੀ ਦੇ ਵਿੱਚ ਸ਼ਨਾਟਾ ਛਾ ਜਾਂਦਾ ਹੈ, ਜਿਵੇਂ ਸਾਰਿਆਂ ਨੂੰ ਸੱਪ ਨੇ ਸੁੰਘ ਲਿਆ ਹੋਵੇ। ਚੁੱਪ ਕਰ ਜਾਂਦੇ ਨੇ। ਵਜ਼ੀਰ ਖਾਨ ਦਾ ਮੂੰਹ ਅੱਡਿਆ ਹੀ ਰਹਿ ਜਾਂਦਾ। ਤੇ ਜਦੋਂ ਵਜ਼ੀਰ ਖਾਨ ਦਾ ਮੂੰਹ ਅੱਡਿਆ ਹੀ ਰਹਿ ਜਾਂਦਾ, ਉਹ ਸੋਚਦਾ ਤੇ ਸਿਪਾਹੀਆਂ ਨੂੰ ਲਾਹਨਤਾਂ ਪਾਉਂਦਾ, ਦਫਾ ਹੋਵੋ ਤੁਸੀਂ, ਤੁਸੀਂ ਤਾਂ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਦਾ ਸੀਸ ਹੈ, ਇਹ ਗੁਰੂ ਗੋਬਿੰਦ ਸਿੰਘ ਨਹੀਂ, ਉਹਨਾਂ ਦੇ ਹਮਸ਼ਕਲ ਬਾਬਾ ਸੰਗਤ ਸਿੰਘ ਨੇ। ਜਾਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜ ਕੇ ਲੈ ਕੇ ਆਓ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਤੋਂ ਰਵਾਨਾ ਹੋ ਚੁੱਕੇ ਨੇ, ਨਿਕਲ ਚੁੱਕੇ ਨੇ। ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ, ਜਾਮਾ ਲੀਰੋ ਲੀਰ ਹੈ, ਸਰਦੀ ਦੀ ਰਾਤ ਹੈ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਸਿੱਖਾਂ ਦੇ ਨਾਲ ਜਦੋਂ ਚਮਕੌਰ ਦੀ ਗੜ੍ਹੀ ਚੋਂ ਨਿਕਲੇ ਸੀ ਤਾਂ ਵਿਛੋੜਾ ਪੈ ਜਾਂਦਾ ਹੈ। ਸਤਿਗੁਰ ਇਕੱਲੇ ਹੀ ਨੇ, ਭਾਵੇਂ ਕਿ ਅੱਗੇ ਜਾ ਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨਾਲ ਮਿਲਾਪ ਹੁੰਦਾ ਹੈ, ਪਰ ਜਦੋਂ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਚੋਂ ਨਿਕਲਦੇ ਨੇ, ਕਹਿੰਦੇ ਚਰਨਾਂ 'ਚ ਜੋੜਾ ਨਹੀਂ, ਕੋਲ ਨੀਲਾ ਘੋੜਾ ਨਹੀਂ, ਸਤਿਗੁਰਾਂ ਕੋਲੇ ਸਿਰ ਉੱਤੇ ਤਾਜ ਨਹੀਂ ਤੇ ਹੱਥ ਤੇ ਬਾਜ ਨਹੀਂ, ਸਤਿਗੁਰਾਂ ਕੋਲ ਨੰਗੀ ਸ਼ਮਸ਼ੀਰ ਹੈ, ਕਿਰਪਾਨ ਫੜੀ ਹੈ, ਜੰਗਲ ਦੇ ਵਿੱਚ ਜਾਂਦੇ ਨੇ, ਜੰਗਲੋਂ ਜੰਗਲੀ ਹੁੰਦੇ ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਬਹਿਰਾਮਪੁਰ ਪਿੰਡ ਤੋਂ ਹੋ ਕੇ ਕਿਵੇਂ ਫਿਰ ਮਾਛੀਵਾੜੇ ਦੇ ਜੰਗਲਾਂ 'ਚ ਪਹੁੰਚਦੇ ਨੇ, ਅਗਲਾ ਇਤਿਹਾਸ ਅਗਲੀ ਵੀਡੀਓ 'ਚ ਸਾਂਝਾ ਕਰਾਂਗੇ। ਸੋ ਬੇਨਤੀ ਹੈ ਜੀ, ਇਹ ਵੀਡੀਓ ਜ਼ਰੂਰ ਸੁਣੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਓ, ਤਾਂ ਜੋ ਪਤਾ ਲੱਗ ਸਕੇ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਤੋਂ ਰਵਾਨਾ ਹੁੰਦੇ ਨੇ। ਅਗਲੀ ਵੀਡੀਓ ਵਿੱਚ ਅਗਲਾ ਇਤਿਹਾਸ ਸਾਂਝਾ ਕਰਾਂਗੇ ਕਿ ਕਿਵੇਂ ਚਮਕੌਰ ਦੀ ਗੜ੍ਹੀ ਦੇ ਜਿੰਨੇ singh ਸਨ, ਜਿੰਨੇ ਸਿੱਖ ਸ਼ਹੀਦ ਸਨ, ਇਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ, ਕੌਣ ਸੰਸਕਾਰ ਕਰਦਾ ਹੈ, ਆਪਾਂ ਅਗਲੇ ਇਤਿਹਾਸ ਵਿੱਚ ਜਾਣਾਂਗੇ। ਤਦ ਤੱਕ ਲਈ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।